ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਹੋ? Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ ਕਹਿੰਦੇ ਆ। ਦੇਖ ਸਕਦੇ ਹੋ, ਪਿਓਰ ਬਰੀਡ RIR ਮੁਰਗੀ ਆਂਡੇ ਦੇ ਰਹੀ ਆਪਣੇ ਕੋਲੇ ਮੌਜੂਦ ਹੈ। ਜਿੰਨੀ ਤੁਹਾਨੂੰ ਲੋੜ ਹੈ, ਤੁਸੀਂ ਆਪ ਖਰੀਦ ਸਕਦੇ ਹੋ ਜੀ। ਵਧੀਆ ਮੁਰਗੀ ਹੈ, ਸ਼ਾਨਦਾਰ ਬਰੀਡ ਮੁਰਗੀ ਹੈ। ਦੇਖੋ, ਲਓ ਜੀ, ਜਿਨ੍ਹਾਂ ਨੂੰ ਵੀ ਲੋੜ ਹੈ ਉਹ ਖਰੀਦ ਸਕਦੇ ਹੋ ਸਾਡੇ ਤੋਂ। ਪਿਓਰ ਦੇਸੀ ਮੁਰਗੀਆਂ ਤੇ ਮੁਰਗੇ ਬਾਂਗ ਦਿੰਦੇ ਮੁਰਗੇ ਨੇ, ਲਾਲ ਤੇ ਕਾਲੇ, ਸੁੱਖ ਦੇਣ ਵਾਲੇ ਮੁਰਗੇ ਤੇ ਮੁਰਗੀਆਂ। ਜਿਨ੍ਹਾਂ ਨੂੰ ਲੋੜ ਹੈ ਮੇਰੇ ਭੈਣ ਭਰਾਵਾਂ ਨੂੰ, ਉਹ ਲੈ ਸਕਦੇ ਹੋ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਨਵੀਆਂ ਵੀਡੀਓ ਆਪਾਂ ਡੇਲੀ ਪਾਉਂਦੇ ਰਹਾਂਗੇ। ਤੇ ਮੁਰਗੀਆਂ ਜਿਨ੍ਹਾਂ ਵੀਰਾਂ ਦੀਆਂ ਆਂਡੇ ਨਹੀਂ ਦਿੰਦੀਆਂ, ਉਹ ਇਹਨਾਂ ਨੂੰ ਇੱਕ ਤਾਂ ਪੱਥਰ ਪਾਉਣਾ ਜ਼ਰੂਰੀ ਹੁੰਦਾ ਜੀ, ਤੇ ਦੂਜੇ ਨੰਬਰ ਤੇ ਪੱਥਰ ਪਾਉਣ ਤੋਂ ਇਲਾਵਾ ਇਹਨਾਂ ਨੂੰ ਕੈਲਸ਼ੀਅਮ, ਮਲਟੀਵਿਟਾਮਿਨ ਤੇ ਲੀਵਰ ਟੌਨਿਕ, ਇਹਨਾਂ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ। ਇਹਨਾਂ ਤੋਂ ਬਿਨਾਂ ਆਂਡੇ ਬਹੁਤ ਘੱਟ ਜਾਂਦੇ ਨੇ। ਦੁਬਾਰਾ ਫੇਰ ਸੁਣ ਲਓ, ਕੈਲਸ਼ੀਅਮ, ਮਲਟੀਵਿਟਾਮਿਨ ਤੇ ਲੀਵਰ ਟੌਨਿਕ, ਇਹ ਚੀਜ਼ਾਂ ਪਾਉਣੀਆਂ ਬਹੁਤ ਜ਼ਰੂਰੀ ਨੇ। ਪਾਣੀ 'ਚ ਘੋਲ ਕੇ ਦੇ ਸਕਦੇ ਹੋ ਤੁਸੀਂ, ਤੇ ਪਾਣੀ ਦੇ ਵਿੱਚ ਘੋਲ ਕੇ ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਦੇ ਸਕਦੇ ਹੋ। ਤੇ ਹੋਰ ਵੀ ਕਈ ਕਾਰਨ ਨੇ, ਜਿਵੇਂ ਜ਼ਿਆਦਾ ਮੁਰਗੀਆਂ ਦਾ ਭੀੜ ਭੜੱਕਾ ਹੋਣਾ, ਉਹ ਵੀ ਪ੍ਰੋਬਲਮ ਹੈ। ਤੇ ਆਂਡੇ ਦੇਣ ਲਈ ਸਪੈਸ਼ਲ ਥਾਂ ਬਣੀ ਹੋਣੀ ਚਾਹੀਦੀ ਹੈ, ਤੇ ਜਿੱਥੇ ਆਰਾਮ ਨਾਲ ਇਹ ਆਂਡੇ ਦੇ ਸਕਣ ਮੁਰਗੀਆਂ। ਤੇ ਤੰਦਰੁਸਤ ਮੁਰਗੀਆਂ ਰੱਖਣ ਲਈ ਇਹਨਾਂ ਦਾ ਖਿਆਲ ਰੱਖੋ ਹਮੇਸ਼ਾ। ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ ਤੁਸੀਂ ਮੁਰਗੀਆਂ ਦੇ ਫਾਰਮ ਦੇ ਵਿੱਚ ਜਾਂ ਜਿਹੜਾ ਖੁੱਡਾ ਹੈ ਉੱਥੇ ਰਹਿ ਕੇ ਇਹਨਾਂ ਦੀ ਦੇਖ ਰੇਖ ਜ਼ਰੂਰ ਕਰਿਓ, ਫਿਰ ਪਤਾ ਲੱਗਦਾ ਵੀ ਹਾਂ ਠੀਕ ਨੇ। ਠੀਕ ਹੈ ਜੀ। ਜਿਨ੍ਹਾਂ ਨੂੰ ਦੇਸੀ ਮੁਰਗੀਆਂ ਚਾਹੀਦੀਆਂ ਨੇ, ਖਰੀਦਣੀਆਂ ਵੀ ਨੇ, ਤਾਂ ਪਿਓਰ ਬਰੀਡ ਹੀ ਖਰੀਦਿਓ। ਜਿਹੜੀਆਂ ਆਮ ਤੌਰ ਤੇ ਇਹ ਲਾਂਭੇ ਆਉਂਦੇ ਨੇ ਵੀ ਮੁਰਗੀਆਂ ਮਰਦੀਆਂ ਨੇ ਜੀ ਸਾਡੀਆਂ, ਤੇ ਕਿਉਂਕਿ ਆਪਾਂ ਤਾਂ ਉਹ ਬਰੀਡ ਵੇਚਦੇ ਨਹੀਂ ਹੈਗੇ, ਨਾ ਬਾਹਰੋਂ ਲਿਆ ਕੇ ਮੁਰਗੀ ਆਪਾਂ ਵੇਚੀ ਹੈ, ਨਾ ਵੇਚਣੀ ਹੈ। ਤੇ ਪਰ ਮੈਂ ਇੰਨਾ ਕੁ ਦੱਸਦਾ ਵੀ ਜਿਹੜੇ ਬੰਦੇ ਵੀਰਾਂ ਦੇ ਮੈਂ ਵੀਡੀਓ 'ਚ ਦੇਖਦਾ, ਕਮੈਂਟਾਂ 'ਚ ਲੋਕਾਂ ਦੇ ਦੇਖਦਾ ਵੀ ਕਹਿੰਦੇ ਨੇ ਇੰਨੀਆਂ ਲਈਆਂ ਸੀ, ਇੰਨੀਆਂ ਮਰ ਗਈਆਂ, ਇਹ ਹੋ ਗਿਆ, ਉਹ ਹੋ ਗਿਆ, ਆਂਡੇ ਨਹੀਂ ਦੇ ਰਹੀਆਂ। ਉਹ ਸਾਰਾ ਮਾਲ ਜੀ ਬਾਹਰਲਾ ਮਾਲ ਹੈ, ਫੀਡ ਦਵਾਈਆਂ ਨਾਲ ਤਿਆਰ ਕੀਤਾ ਹੋਇਆ, ਬਸ ਇੰਨਾ ਕਹੂੰਗਾ ਮੈਂ। ਤੇ ਉਹ ਨਹੀਂ ਵਿਕਦੀ, ਆਂਡੇ ਦਿੰਦੀਆਂ, ਅੱਧੀਆਂ ਮਰ ਜਾਂਦੀਆਂ ਨੇ, ਜੇ ਕੋਈ ਰਹਿ ਜਾਂਦੀ ਆਂਡੇ ਨਹੀਂ ਦਿੰਦੀ ਹੁੰਦੀ ਉਹ, ਬਾਹਲੇ ਜ਼ਿਆਦਾ ਨਹੀਂ, ਥੋੜ੍ਹੇ ਬਹੁਤ ਹੀ। ਤੇ ਬਹੁਤਾ ਕੁਛ ਨਹੀਂ ਆਪਾਂ ਇਸ ਵਿਸ਼ੇ ਤੇ ਕਹਿਣਾ। ਆਪਾਂ ਕਹਿੰਦੇ ਹਾਂ ਸਿਰਫ RIR ਮੁਰਗੀ, ਜੇ ਤੁਹਾਨੂੰ ਪਿਓਰ ਬਰੀਡ ਚਾਹੀਦੀ ਹੈ ਤੇ ਤੰਦਰੁਸਤ ਚਾਹੀਦੀ ਹੈ, ਔਰਗੈਨਿਕ ਤਰੀਕੇ ਨਾਲ ਪਾਲੀ ਹੋਈ ਮੁਰਗੀ, ਜਿਹੜੀ ਸਾਡੀ ਆਪ ਘਰੇ ਪਾਲੀ ਹੋਈ ਮੁਰਗੀ ਹੈ, ਸਾਈਨਿੰਗ ਦੇਖੋ ਮੁਰਗੀ ਦੀ, ਉਹ ਤੁਹਾਨੂੰ ਮੇਰੇ ਫਾਰਮ ਤੋਂ ਆ ਕੇ ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ ਹਾਂ, ਧੂਰੀ ਬਰਨਾਲਾ ਰੋਡ ਤੋਂ ਵੀ ਥੋੜ੍ਹਾ ਜਿਹਾ ਹਟਵਾਂ ਪਿੰਡ, ਸ਼ੇਰਪੁਰ ਮਲੇਰਕੋਟਲਾ ਰੋਡ ਤੋਂ ਵੀ ਥੋੜ੍ਹਾ ਜਿਹਾ ਹਟਵਾਂ। ਧੂਰੀ ਬਰਨਾਲਾ ਮਲੇਰਕੋਟਲਾ ਸੰਗਰੂਰ ਦੇ ਸੈਂਟਰ 'ਚ ਮੇਰਾ ਪਿੰਡ ਪੈਂਦਾ ਜੀ। ਤੁਸੀਂ ਆ ਕੇ ਦੇਸੀ ਮੁਰਗੀਆਂ ਲਿਜਾ ਸਕਦੇ ਹੋ। ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ, ਇਹਤੇ ਤੇ ਵੀ ਆਪਣੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਜੀ। ਤੇ ਇੰਸਟਾ ਦਾ ਪੇਜ ਹੈ Grewal Poultry king, ਉਹਦੇ ਤੇ ਉਹਨੂੰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਇਸ ਚੈਨਲ ਨੂੰ Grewal Poultry king ਨੂੰ ਕਰ ਲਿਓ ਜੀ। ਤੇ ਆਂਡੇ ਜੇ ਨਹੀਂ ਦਿੰਦੀਆਂ, ਮੈਂ ਦੱਸਿਆ ਵੀਡੀਓ ਦੇ ਵਿੱਚ, ਉਹ ਤੁਸੀਂ ਚੈੱਕ ਉਸ ਤਰ੍ਹਾਂ ਕਰ ਸਕਦੇ ਹੋ।